ਸਰ, ਇੱਥੇ ਕਦੀ ਵੀ ਉਹਨਾਂ ਨੇ ਇੱਦਾਂ ਦਾ ਪਹਿਨਾਵਾ ਕਦੀ ਗਲਤ ਨਹੀਂ ਪਾਇਆ, ਪ੍ਰੋਪਰ ਸਲਵਾਰ ਸੂਟ ਦੇ ਵਿੱਚ ਰਹਿੰਦੇ ਸੀਗੇ। ਕਿ ਐਕਚੁਅਲ ਸਰ ਉਹ ਸੋਸ਼ਲ ਮੀਡੀਆ ਤੇ ਜੋ ਵੀ ਹੋਵੇ, ਪਰ ਰੀਅਲ ਲਾਈਫ ਦੇ ਵਿੱਚ ਬਹੁਤ ਅੱਛੇ ਸੀ ਉਹ। ਕਦੇ ਮੁਹੱਲੇ ਦੇ ਵਿੱਚ ਉਹਨਾਂ ਦਾ ਕੋਈ ਗਲਤ ਬੋਲਬਾਨੀ ਨਹੀਂ, ਕਦੀ ਕਿਸੇ ਨਾਲ ਝਗੜਾ ਨਹੀਂ, ਨਾ ਕਿਸੇ ਨਾਲ ਬਾਹਰ ਉਹਨਾਂ ਦਾ ਕਦੀ ਝਗੜਾ ਸੀਗਾ। ਰੋਜ਼ ਰਹੇ। ਪਰਸੋਂ ਦੇ ਮਾਤਾ ਜੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਬੰਗਲਾ ਮੁਖੀ ਮਾਤਾ ਦੇ ਜਾ ਰਹੀ ਹੈ, ਨੌ ਤਰੀਕ ਨੂੰ ਸੁਣਿਆ ਸੀਗਾ ਕਿ ਉਹ ਮੱਥਾ ਟੇਕਣ ਜਾ ਰਹੀ ਹੈ, ਪਰ ਉਹ ਦੋ ਦਿਨ ਚ ਸਾਨੂੰ ਪਤਾ ਲੱਗਿਆ ਉਹਨੇ ਆਹ ਇੰਸੀਡੈਂਟ ਹੋ ਗਿਆ।
ਪਰਿਵਾਰ ਦੀ ਸਥਿਤੀ ਇਹੀ ਹੈ, ਸਵੇ- ਸ਼ੁਰੂ ਤੋਂ ਗਰੀਬ ਪਰਿਵਾਰ ਹੈ ਵੀ ਤਿੰਨ ਭੈਣਾਂ ਨੇ, ਦੋ ਭਾਈ ਨੇ। ਉਹਨਾਂ ਦੇ ਫਾਦਰ ਦੀ ਫਾਦਰ ਦੀ ਡੈਥ ਹੋ ਗਈ ਸੀ, ਕਾਫੀ ਸਾਲ ਹੋ ਗਏ, ਤੇ ਮਾਤਾ ਜੀ ਉਹਨਾਂ ਦੇ ਸ਼ੁਰੂ ਤੋਂ ਬਿਮਾਰ ਰਹਿੰਦੇ ਨੇ। ਵੀ ਹੁਣ Instagram ਤੇ ਵਿਚਾਰੀ ਵੀਡੀਓ ਪਾਉਣ ਲੱਗ ਗਈ, ਵੀਡੀਓ ਕਰਕੇ ਉਹ Viral ਹੋ ਗਈ।
ਇਹ ਕਮਲ ਕੌਰ ਨੂੰ ਜਾਣਦੇ ਸੀ ਤੁਸੀਂ?
ਬਿਲਕੁਲ ਸਰ, ਸਾਡੇ ਫੈਮਿਲੀ ਰਿਲੇਸ਼ਨ ਵਾਂਗ ਹੈ, ਬੜੇ ਬਹੁਤ ਅੱਛੇ ਉਹਨਾਂ ਨਾਲ ਰਿਲੇਸ਼ਨ ਸੀਗੇ।
ਠੀਕ ਹੈ।
ਤੇ ਸਰ ਮੇਰੇ ਗੁਆਂਢੀ ਨੇ, ਉਹ ਰਾਤ ਸਾਨੂੰ ਨੌ ਵਜੇ ਲੋਕਲ ਥਾਣਾ ਪੁਲਿਸ ਆਈ ਸੀਗੀ, ਉਹਨਾਂ ਤੋਂ ਇਨਫੋਰਮੇਸ਼ਨ ਮਿਲੀ ਕਿ ਕਮਲ ਕੌਰ ਦੀ ਡੈਥ ਹੋ ਚੁੱਕੀ ਹੈ। ਤੇ ਅਸੀਂ ਬਹੁਤ ਜ਼ਿਆਦਾ ਸ਼ੌਕ ਹੋਏ, ਕਿਉਂਕਿ ਐਕਚੁਅਲ ਸਰ ਉਹ ਸੋਸ਼ਲ ਮੀਡੀਆ ਤੇ ਜੋ ਵੀ ਹੋਵੇ, ਪਰ ਰੀਅਲ ਲਾਈਫ ਦੇ ਵਿੱਚ ਬਹੁਤ ਅੱਛੇ ਸੀ ਉਹ। ਕਦੇ ਮੁਹੱਲੇ ਦੇ ਵਿੱਚ ਉਹਨਾਂ ਦਾ ਕੋਈ ਗਲਤ ਬੋਲਬਾਨੀ ਨਹੀਂ, ਕਦੀ ਕਿਸੇ ਨਾਲ ਝਗੜਾ ਨਹੀਂ, ਨਾ ਕਿਸੇ ਨਾਲ ਬਾਹਰ ਉਹਨਾਂ ਦਾ ਕਦੀ ਝਗੜਾ ਸੀਗਾ। ਅਸੀਂ ਉਹਨਾਂ ਦੀ ਡੈਥ ਤੋਂ ਬਹੁਤ ਜ਼ਿਆਦਾ ਸ਼ੌਕ ਹੋਏ ਹਾਂ ਕਿ ਉਹ ਡੈਥ ਦਾ ਕਾਰਨ ਕੀ ਹੋ ਸਕਦਾ ਹੈ।
ਠੀਕ ਹੈ। ਅੱਛਾ, ਇਸ ਤੋਂ ਪਹਿਲਾਂ ਕਦੇ ਕੋਈ ਧਮਕੀ ਵਗੈਰਾ ਜਾਂ ਇੱਥੇ ਕੋਈ ਇਸ ਤਰ੍ਹਾਂ ਦਾ ਟਕਰਾਅ ਦੀ ਸਥਿਤੀ ਬਣੀ ਹੋਵੇ, ਜਦੋਂ ਲੱਗਿਆ ਹੋਵੇ ਕਿ ਲੋਕ ਆਏ ਨੇ ਜਾਂ ਉਹਦਾ ਵਿਰੋਧ ਹੋ ਰਿਹਾ, ਜਾਂ ਕਿਸੇ ਨੂੰ ਪਤਾ ਹੋਵੇ ਵੀ ਕਮਲ ਇੱਥੇ ਰਹਿੰਦੀ ਹੈ ਕੁਛ?
ਨਹੀਂ ਸਰ, ਕਦੇ ਵੀ ਨਹੀਂ। ਵੀਹ ਸਾਲ ਮੈਨੂੰ ਹੋ ਗਏ ਸਰ ਇੱਥੇ ਰਹਿੰਦੇ ਨੂੰ, ਅੱਜ ਤੱਕ ਕਦੀ ਇਹਦਾ ਅੱਜ ਤੱਕ ਕਿਸੇ ਨਾਲ ਕਦੇ ਕੋਈ ਝਗੜਾ ਨਹੀਂ ਹੋਇਆ, ਕੋਈ ਇਹਨੂੰ ਅੱਜ ਤੱਕ ਧਮਕੀ ਨਹੀਂ ਆਈ ਸਰ, ਕੋਈ ਐਦਾਂ ਦਾ ਇੰਸੀਡੈਂਟ ਹੋਇਆ ਹੀ ਨਹੀਂ ਅੱਜ ਤੱਕ। ਪਹਿ- ਪਹਿਲੀ ਵਾਰ ਹੀ ਇਹਦਾ ਇਸ ਦਾ ਰੀਅਲ ਲਾਈਫ ਦੇ ਵਿੱਚ ਆਹ ਪੋਜੀਸ਼ਨ ਆਈ ਹੈ ਕਿ ਉਹਦੀ ਡੈਥ ਹੋ ਗਈ ਹੈ, ਕਿਸੇ ਨੇ ਸਿੱਧਾ ਹੀ ਮਾਰਤਾ। ਹਾਂ, ਕੋਈ ਕਿਸੇ ਨਾਲ ਰੰਜਿਸ਼ ਸੀ ਜਾਂ, ਪਰ ਮਾਰਨਾ ਨਹੀਂ ਚਾਹੀਦਾ ਸੀ, ਮਾਰਨਾ ਕੋਈ ਹੱਲ ਨਹੀਂ ਹੈਗਾ ਸਰ।
ਤੁਹਾਨੂੰ ਜਦੋਂ ਇਹ ਖਬਰ ਪਹੁੰਚੀ ਤਾਂ ਫਿਰ ਪਰਿਵਾਰ ਦੇ ਨਾਲ ਤੁਸੀਂ ਮਿਲਦੇ ਜੁਲਦੇ ਹੋਵੋਗੇ, ਪਰਿਵਾਰ ਦਾ ਕੀ?
ਹਾਂਜੀ ਸਰ, ਮੈਂ ਰਾਤ ਆਇਆ ਸੀਗਾ ਨੌ ਵਜੇ, ਇਹਨਾਂ ਦੇ ਪਰਿਵਾਰ 'ਚ ਹੀ ਸੀ ਮੈਂ, ਬਾਰਾਂ ਵਜੇ ਤੱਕ ਇੱਥੇ ਹੀ ਸੀਗਾ। ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ, ਪਹਿਲਾਂ ਤਾਂ ਰਾਤੀ ਚੱਲੇ ਸੀਗੇ ਅਸੀਂ ਉਹਦੀ ਬੋਡੀ ਲੈਣ ਵਾਸਤੇ, ਪਰ ਫਿਰ ਸਾਨੂੰ ਪੁਲਿਸ ਨੇ ਮਨਾ ਕਰਤਾ ਕਿ ਰਾਤ ਨੂੰ ਵੀ ਐਕਸੀਡੈਂਟ ਵਗੈਰਾ ਨਾ ਹੋ ਜਾਵੇ, ਵੀ ਤੁਸੀਂ ਪਹਿਲੇ ਟਾਈਮ ਸਵੇਰੇ ਆ ਜਾਇਓ ਪੰਜ ਵਜੇ। ਫਿਰ ਛੇ ਵਜੇ ਇੱਥੋਂ ਗਏ ਨੇ ਉਹ, ਸਾਰਾ ਪਰਿਵਾਰ ਚਲਾ ਗਿਆ, ਇਸ ਟਾਈਮ ਇੱਥੇ ਕੋਈ ਨਹੀਂ ਹੈਗਾ।
ਅੱਛਾ, ਗਲੀ ਮਹੱਲੇ ਦੇ ਵਿੱਚ ਕਿੱਦਾਂ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਵੀਡੀਓ ਸੀ, ਲੋਕ ਉਹਨਾਂ ਨੂੰ ਬੜਾ ਇਤਰਾਜ਼ ਕਰਦੇ ਸੀ ਉਹਨਾਂ ਦੀਆਂ, ਕਈ ਵਾਰ ਉਹਨਾਂ ਨੂੰ ਨਿਹੰਗ ਸਿੰਘਾਂ ਦੇ ਨਾਲ ਵੀ ਉਹਨਾਂ ਨੇ ਸਮਝਾਇਆ ਜਾਂ ਉਹਨੂੰ ਰੋਕਿਆ ਗਿਆ, ਤਾਂ ਗਲੀ ਮਹੱਲੇ ਦੇ ਵਿੱਚ ਕਿਵੇਂ ਆਪਦੇ ਕੱਪੜੇ ਵਗੈਰਾ ਜਾਂ ਉਹਦਾ ਠੀਕ ਰਹਿੰਦੇ ਸੀਗੇ?
ਸਰ, ਇੱਥੇ ਕਦੀ ਵੀ ਉਹਨਾਂ ਨੇ ਇੱਦਾਂ ਦਾ ਪਹਿਨਾਵਾ ਕਦੀ ਗਲਤ ਨਹੀਂ ਪਾਇਆ, ਪ੍ਰੋਪਰ ਸਲਵਾਰ ਸੂਟ ਦੇ ਵਿੱਚ ਰਹਿੰਦੇ ਸੀਗੇ। ਔਰ ਜੋ ਨਿਹੰਗ ਸਿੰਘ ਉਹਨਾਂ ਨੇ ਇੱਕ ਵਾਰ ਧਮਕੀ ਦਿੱਤੀ ਸੀ, ਉਹ ਮਾਮਲਾ ਬਹੁਤ ਦੇਰ ਪਹਿਲਾਂ ਸੌਰਟ ਆਊਟ ਹੋ ਗਿਆ ਸੀ। ਉਸ ਤੋਂ ਬਾਅਦ ਕਦੀ ਇੱਦਾਂ ਦਾ ਕੋਈ ਕੰਮ ਹੋਇਆ ਨਹੀਂ ਸੀਗਾ ਉਹਨਾਂ ਦੇ ਨਾਲ। ਪਰ ਹੁਣ ਇਹ ਇੱਕਦਮ ਆਹ ਚੀਜ਼ ਹੋਣਾ ਸਾਡੇ ਲਈ ਵੀ ਇਤਫਾਕ ਦੀ ਗੱਲ ਹੈ ਵੀ ਇਹ ਕੀ ਹੋ ਗਿਆ ਹੈ।
ਠੀਕ ਹੈ।
ਦੋ ਦਿਨ ਤੋਂ ਸਰ ਉਹਦੀ ਬੋਡੀ ਸਾਨੂੰ ਪਤਾ ਚੱਲਿਆ ਕਿ ਉਹ ਗੱਡੀ ਦੇ ਵਿੱਚ ਹੀ ਲੋਕ ਸੀਗੀ, ਤੇ ਲੋਕਾਂ ਨੇ ਉੱਥੇ ਜਦੋਂ ਸਮੈਲ ਆਣੀ ਬੋਡੀ ਚੋਂ ਗੱਡੀ 'ਚੋਂ ਸ਼ੁਰੂ ਹੋਈ ਤਾਂ ਪਤਾ ਚੱਲਿਆ ਕਿ ਉਹਦੇ ਵਿੱਚ ਇੱਕ ਲੇਡੀਜ਼ ਦੀ ਲਾਸ਼ ਹੈ ਤੇ ਜਦੋਂ ਦੇਖਿਆ ਗਿਆ ਉਹ ਫਿਰ ਕਮਲ ਕੌਰ ਦੀ ਬੋਡੀ ਸੀ।
ਨਹੀਂ ਲੱਗਦਾ ਨਹੀਂ ਹੈਗਾ ਤੁਹਾਡੇ ਦਿਮਾਗ ਦੇ ਵਿੱਚ ਆਇਆ ਹੋਣਾ ਵੀ ਇੰਨੀ ਕਿੰਨੀ ਕੁ ਖੁੰਦਕ ਹੋ ਸਕਦੀ ਆ ਵੀ ਇੱਕ ਕੁੜੀ ਆ ਜਿਹੜੀ ਉਹਦੀ ਲਾਸ਼ ਦੋ ਦਿਨ ਉੱਥੇ ਸੜਨ ਲਈ ਸਿੱਟਤੀ ਜਾਂ ਦੋ ਦਿਨਾਂ ਦਾ ਅਤਾ ਪਤਾ ਹੀ ਨਹੀਂ ਲਿਆ ਗਿਆ, ਵੀ ਇੰਨੀ ਕਿੰਨੀ ਕੁ ਦੁਸ਼ਮਣੀ? ਲੱਗਦਾ ਕਮਲ ਕੌਰ ਦੀ ਦੁਸ਼ਮਣੀ ਬਹੁਤ ਜ਼ਿਆਦਾ ਹੋ ਗਈ ਸੀ ਜਾਂ ਜਾਂ ਇਹਦੇ ਪਿੱਛੇ ਕਿਸੇ ਦੁਸ਼ਮਣ ਦਾ ਜਾਂ ਫਿਰ ਆਪਣੇ ਦਾ ਹੱਥ ਲੱਗਦਾ?
ਨਹੀਂ ਸਰ, ਨਹੀਂ ਸਰ, ਸਾ ਜਿੱਥੇ ਤੱਕ ਮੈਂ ਤੁਹਾਨੂੰ ਆਪਣਾ ਰਿਵਿਊ ਦਵਾਂ, ਸਾਨੂੰ ਵੀਹ ਸਾਲ ਹੋ ਗਏ ਨੇ, ਮੈਂ ਕਦੀ ਉਹਦੀ ਦੁਸ਼ਮਣੀ ਬਾਰੇ ਨਾ ਸੁਣਿਆ ਨਾ ਕਦੇ ਪਤਾ ਲੱਗਿਆ ਕੋਈ। ਮੇਰਾ ਤਾਂ ਉਹਨਾਂ ਦੇ ਪਰਿਵਾਰ ਨਾਲ ਬੜਾ ਅੱਛਾ ਆਣਾ ਜਾਣਾ ਸੀ ਉਹਨਾਂ ਦੇ ਘਰੇ, ਮੇਰੀ ਜਨਰਲ ਸਟੋਰ ਹੈ ਇੱਥੇ ਨਾਲ ਹੀ, ਤੇ ਮੈਂ ਕਦੇ ਉਹਨਾਂ ਦੇ ਬਾਰੇ ਕੋਈ ਏਦਾਂ ਦੀ ਗੱਲ ਹੀ ਨਹੀਂ ਸੁਣੀ।
ਨਾਲ ਹੀ ਸਾਡੀ ਕਰਿਆਨੇ ਦੀ ਦੁਕਾਨ ਆ, ਲਾਡੀ ਕਰਿਆਨਾ ਸਟੋਰ ਆ।
ਰੋਜ਼ ਉਹਦੇ ਪਰਸੋਂ ਦੇ ਮਾਤਾ ਜੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਬੰਗਲਾ ਮੁਖੀ ਮਾਤਾ ਦੇ ਜਾ ਰਹੀ ਹੈ, ਨੌ ਤਰੀਕ ਨੂੰ ਸੁਣਿਆ ਸੀਗਾ ਕਿ ਉਹ ਮੱਥਾ ਟੇਕਣ ਜਾ ਰਹੀ ਹੈ, ਪਰ ਉਹ ਦੋ ਦਿਨ ਚ ਸਾਨੂੰ ਪਤਾ ਲੱਗਿਆ ਉਹਨੇ ਆਹ ਇੰਸੀਡੈਂਟ ਹੋ ਗਿਆ।
ਨਹੀਂ ਘਰਦਿਆਂ ਨੇ ਇਸ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਗੱਲ ਪਹੁੰਚਾਈ ਵੀ ਉਹ ਕਮਲ ਲੱਭ ਨਹੀਂ ਰਹੀ ਜਾਂ ਉਹਦਾ ਫੋਨ ਨਹੀਂ ਮਿਲ ਰਿਹਾ ਜਾਂ ਗੱਲ ਨਹੀਂ ਹੋ ਰਹੀ?
ਸਰ ਜਦੋਂ ਨੌ ਤਰੀਕ ਤੱਕ ਤਾਂ ਗੱਲ ਹੋਈ ਹੈ, ਦਸ ਤਰੀਕ ਨੂੰ ਰਾਤ ਬਾਰਾਂ ਵਜੇ ਤੋਂ ਬਾਅਦ ਉਹਦਾ ਫੋਨ ਆਫ ਹੋਇਆ। ਉਹਦੀ ਮਦਰ ਨੇ ਦੱਸਿਆ ਸੀ ਮੈਨੂੰ ਜਦੋਂ ਮੈਂ ਰਾਤ ਇਹਨਾਂ ਦੇ ਘਰੇ ਆਇਆ ਤੇ ਉਹਨਾਂ ਨੇ ਦੱਸਿਆ ਕਿ ਦਸ ਵਜੇ ਬਾਰਾਂ ਵਜੇ ਤੋਂ ਬਾਅਦ ਉਹਦਾ ਫੋਨ ਆਫ ਹੋ ਗਿਆ। ਉਸ ਤੋਂ ਬਾਅਦ ਜਦੋਂ ਕੋਈ ਇਨਫੋਰਮੇਸ਼ਨ ਨਹੀਂ ਆਈ ਤੇ ਕੱਲ ਫਿਰ ਸਰ ਸਾਨੂੰ ਇੱਕੋ ਦਮ ਜਦੋਂ ਥਾਣਾ ਪੁਲਿਸ ਆਈ ਨੌ ਵਜੇ ਤਾਂ ਸਾਨੂੰ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਹੈ।
ਠੀਕ ਹੈ ਜੀ। ਬਾਈ ਜੀ, ਕੀ ਤੁਹਾਡੇ ਇੱਥੇ ਤੁਸੀਂ ਵੇਖਿਆ ਹੋਣਾ ਕਮਲ ਕੌਰ ਨੂੰ, ਕਿਹੋ ਜਿਹਾ ਸੁਭਾਅ?
ਅਸੀਂ ਬਾਈ ਜੀ ਗੁਆਂਢ 'ਚ ਹੀ ਰਹਿੰਦੇ ਉਰੇ, ਸਾਡਾ ਬਹੁਤ ਠੀਕ ਆ, ਸ਼ੁਰੂ ਤੋਂ ਰਹਿੰਦੇ ਆ, ਬਚਪਨ ਤੋਂ ਰਹਿੰਦੇ ਆ। ਉਹਦਾ ਹਿਸਾਬ ਬਹੁਤ ਚੰਗਾ ਸੀਗਾ, ਨਾ ਕਿਹਨੂੰ ਮਾੜਾ ਬੋਲਣਾ ਨਾ ਮਾੜਾ ਚੰਗਾ। ਸਤਿ ਸ੍ਰੀ ਅਕਾਲ ਦੁਆ ਸਲਾਮ ਸਾਰਿਆਂ ਨੂੰ ਕਰਦੀ ਰਹਿੰਦੀ ਸੀ। ਜਦੋਂ ਵੀ ਦੇਖਣਾ, ਜੋ Instagram ਤੇ ਦੇਖਣਾ, ਜੋ ਮੁਹੱਲੇ 'ਚ ਦੇਖਣਾ, ਬਹੁਤ ਜ਼ਮੀਨ ਆਸਮਾਨ ਦਾ ਫਰਕ ਸੀਗਾ। ਸੂਟ 'ਚ ਰਹਿਣਾ, ਵਧੀਆ ਬੋਲਣਾ, ਹਰੇਕ ਦੇ ਨਾਲ ਚੰਗਾ ਵਿਵਹਾਰ ਕਰਨਾ, ਵੀ ਮਾੜਾ ਤਾਂ ਮੈਂ ਕਦੇ ਸੁਣਿਆ ਨਹੀਂ ਸੀ ਬੋਲਦੇ। ਸਾਡਾ ਤਾਂ ਪਿਆਰ ਬਹੁਤ ਆ।
ਨਹੀਂ ਪਹਿਲਾਂ ਪਰਿਵਾਰ ਦੀ ਸਥਿਤੀ ਕਿਵੇਂ ਸੀ ਤੇ ਕਮਲ ਦੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਤੋਂ ਬਾਅਦ?
ਵੀਰ ਜੀ, ਪਰਿਵਾਰ ਦੀ ਸਥਿਤੀ ਇਹੀ ਹੈ, ਸਵੇ- ਸ਼ੁਰੂ ਤੋਂ ਗਰੀਬ ਪਰਿਵਾਰ ਹੈ ਵੀ ਤਿੰਨ ਭੈਣਾਂ ਨੇ, ਦੋ ਭਾਈ ਨੇ। ਉਹਨਾਂ ਦੇ ਫਾਦਰ ਦੀ ਫਾਦਰ ਦੀ ਡੈਥ ਹੋ ਗਈ ਸੀ, ਕਾਫੀ ਸਾਲ ਹੋ ਗਏ, ਤੇ ਮਾਤਾ ਜੀ ਉਹਨਾਂ ਦੇ ਸ਼ੁਰੂ ਤੋਂ ਬਿਮਾਰ ਰਹਿੰਦੇ ਨੇ। ਵੀ ਹੁਣ Instagram ਤੇ ਵਿਚਾਰੀ ਵੀਡੀਓ ਪਾਉਣ ਲੱਗ ਗਈ, ਵੀਡੀਓ ਕਰਕੇ ਉਹ Viral ਹੋ ਗਈ, ਉਹਦੇ ਤਿੰਨ ਲੱਖ ਤੋਂ ਜ਼ਿਆਦਾ ਫੋਲੋਵਰ ਹੋ ਗਏ ਸੀਗੇ। ਉਹਦੇ ਕਰਕੇ ਸ਼ਾਇਦ ਲੋਕਾਂ ਨੂੰ ਜਲਨ ਹੋ ਗਈ ਹੋਣੀ ਜਾਂ ਕਿਸੇ ਨੂੰ ਕੁਝ ਵੀ ਹੋ ਸਕਦਾ ਵਾ। ਯਾਨੀ ਕਿ ਵੀਡੀਓ ਤੇ ਵਿਊ ਤੇ ਬੜੇ ਸੋਹਣੇ ਆਉਂਦੇ ਸੀ। ਵੀਡੀਓ ਚਲੋ ਪਾਉਂਦੀ ਚੰਗੀ ਮੰਦੀ, ਚਲੋ ਇਹਨਾਂ ਤਾਂ ਸਾਰੇ ਕੋਈ ਪਾਉਂਦੇ ਹੀ ਆ, ਦੇਖਦੇ ਆ ਵੀ ਅਸੀਂ ਵੀ ਦੇਖਦੇ ਹੁੰਦੇ ਸੀ, ਚਲੋ ਵਧੀਆ ਲੱਗਾ। ਜਾਣੀ ਜੀ ਮੁਹੱਲੇ 'ਚ ਜਿਹੜਾ ਹਿਸਾਬ ਸੀ ਉਹਦਾ ਬਹੁਤ ਹੀ ਚੰਗਾ ਸੀਗਾ। ਤੁਸੀਂ ਗੱਲੇ ਮੁਹੱਲੇ 'ਚ ਦੇਖ ਸਕਦੇ ਹੋ ਜਾਂ ਪੁੱਛ ਸਕਦੇ ਹੋ ਵੀ ਰਾਤ ਦਾ ਜਦੋਂ ਪਤਾ ਲੱਗਿਆ ਵੀ ਕੰਚਨ, ਵੈਸੇ ਇਹਨੂੰ ਕੰਚਨ ਕਹਿੰਦੇ, ਸਾਡੇ ਤਾਂ ਛੋਟੇ ਨਾਲ ਦੇ ਬਚਪਨ ਦਾ ਪਿਆਰ, ਇਕੱਠੇ ਬਹਿੰਦੇ ਹੁੰਦੇ ਸੀ।
ਅੱਛਾ, ਇੱਥੋਂ ਹੀ ਜੰਮੇ ਪਲੀ ਆ? ਕਈ ਵਾਰੀ ਲੋਕਾਂ ਦੇ ਜੋ ਚਰਚਾਵਾਂ ਨੇ ਕਿ ਉਹ ਪ੍ਰਵਾਸੀ ਸੀਗੇ, ਬਾਹਰੋਂ ਆਏ ਸੀਗੇ, ਪਰ ਇੱਥੇ ਕਿੰਨੇ ਕੁ ਚਿਰ ਦਾ ਉਹਦਾ ਰਹਿੰਦੀ ਸੀ?
ਹਾਂਜੀ, ਉਰੇ ਦੇ। ਨਹੀਂ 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 ਨਹੀਂ, ਦੇਖੋ ਤੇ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਸਾਲ ਹੋ ਗਏ ਉਰੇ, ਸ਼ੁਰੂ ਤੋਂ ਘਰ ਹੈ, ਇਹੀ ਘਰ ਹੈ ਇਹਨਾਂ ਦਾ। ਸਾਡਾ ਤਾਂ ਬਚਪਨ ਨਾਲ ਖੇਲਦੇ ਕੁੱਦਦੇ ਆ ਰਹੇ ਆ। ਉਹਨੂੰ ਵੈਸੇ ਜੀ ਕੰਚਨ ਕਹਿੰਦੇ ਆ, ਕੰਚਨ ਹੀ ਉਹਦਾ ਰੀਅਲ ਨੇਮ ਆ। ਵਧੀਆ ਸੀ ਉਹਦਾ ਮਹੱਲੇ 'ਚ ਭਰਾਵਾ ਵੀ ਠੀਕ ਸੀਗਾ, ਮਹੱਲੇ 'ਚ ਕਿਹਨੂੰ ਮਾੜਾ ਚੰਗਾ ਨਹੀਂ ਬੋਲਦੀ ਸੀ ਉਹ। ਵੀ ਆਣਾ ਜਦੋਂ ਵੀ ਮਹੀਨੇ 'ਚ ਦੋ ਤਿੰਨ ਵਾਰੀ ਆਣਾ, ਮੈਨੂੰ ਸਾਨੂੰ ਪਤਾ ਲੱਗਿਆ ਪ੍ਰੋਫੈਸ਼ਨਲ ਕਰਦੀ ਹੁੰਦੀ ਸੀ ਜਾਂ ਮਾਡਲਿੰਗ ਕਰਦੀ ਹੁੰਦੀ ਸੀ। ਸਾਨੂੰ ਇੰਨਾ ਪਤਾ ਲੱਗਿਆ ਵੀ ਕੰਚਨ ਨੇ ਵੀ ਵਧੀਆ ਫੋਲੋਵਰ ਹੋ ਗਏ ਨੇ, ਵੀ ਵਧੀਆ ਵਿਊ ਜਾਂਦੇ ਨੇ। ਕਾਫੀ ਬੰਦਿਆਂ 'ਚ ਗੱਲ ਚੱਲਦੀ ਰਹਿੰਦੀ ਆ ਵੀ ਤੁਹਾਡੇ ਮਹੱਲੇ ਦੀ ਕੁੜੀ ਆ ਵਾ, ਵੀ ਬਹੁਤ ਫੋਲੋਵਰ ਨੇ। ਮੈਂ ਕਿਹਾ ਹਾਂਜੀ ਹਾਂਜੀ ਵਧੀਆ। ਕਹਿੰਦੇ ਹਿਸਾਬ ਕਿਤਾਬ ਵੀ ਕਿੱਦਾਂ ਦਾ ਉਹਦਾ, ਵੀ ਨੇਚਰ ਵਾਈ ਕਿੱਦਾਂ ਦੇ। ਮੈਂ ਕਿਹਾ ਬਹੁਤ ਵਧੀਆ ਸੀਗੇ।
ਯਾਨੀ ਕਿ ਜਿੰਨਾ ਕਹਿ ਦਈਏ ਓਨਾ ਘੱਟ ਹੈ ਵੀ ਭਰਾਵਾ ਵੀ ਵਧੀਆ ਸੀਗਾ। ਇਹਨੇ ਵੀ ਕੈਪਰੀਆਂ ਕੁਪਰੀਆਂ ਮੈਂ ਕਦੀ ਨਹੀਂ ਦੇਖਿਆ ਸੀ। ਇਹ ਝੂਠ ਨਹੀਂ ਬੋਲਣਾ, ਹੁਣ ਵਿਚਾਰੀ ਡੈਥ ਹੋ ਗਈ ਆ, ਝੂਠ ਨਹੀਂ ਬੋਲੀ ਤਾਂ ਹੁੰਦਾ। ਜਦੋਂ ਵੀ ਦੇਖਣਾ ਸੀ ਭਰਾਵਾ ਬਹੁਤ ਵਧੀਆ ਸੀਗਾ ਉਹਦਾ, ਮਹੱਲੇ 'ਚ ਸਹੀ ਬੋਲਣਾ ਵਾ। ਆ ਮਾਤਾ ਜੀ ਨਾਲ ਨੇ, ਮਾਤਾ ਜੀ ਪੁੱਛ ਲਓ, ਸਾਰੇ ਮਹੱਲੇ ਵਾਲੇ ਕਹਿੰਦੇ ਵੀ ਠੀਕ ਸੀਗੇ, ਅਸੀਂ ਵੀ ਕਹਿੰਦੇ ਬਹੁਤ ਵਧੀਆ ਸੀਗੇ। ਬਾਕੀ ਜਦੋਂ ਰਾਤ ਪਤਾ ਲੱਗੇ ਵੀ ਉਹਦੀ ਡੈਥ ਹੋ ਗਈ, ਬਹੁਤ ਛੋਟ ਵਾਲੀ ਗੱਲ ਹੈ, ਮਾੜਾ ਕੰਮ ਹੋਇਆ, ਇਦਾਂ ਤਾਂ ਹੋਣਾ ਨਹੀਂ ਚਾਹੀਦਾ ਸੀਗਾ।